ਅੱਜ ਨਜ਼ਦੀਕੀ ਪਿੰਡ ਸ਼ਾਹਪੁਰ ਜਾਜਨ ਦੇ ਨੇੜੇ ਪੈਂਦੇ ਵੱਖ-ਵੱਖ ਕਰੀਬ ਦੋ ਦਰਜਨ ਪਿੰਡਾਂ ਦੇ ਕਾਂਗਰਸੀ ਆਗੂਆਂ ਤੇ ਵਰਕਰਾਂ ਦੀ ਇੱਕ ਵਿਸ਼ਾਲ ਰੈਲੀ ਕੀਤੀ ਗਈ। ਇਸ ਨੂੰ ਸੰਬੋਧਨ ਕਰਨ ਲਈ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਸੁਨੀਲ ਕੁਮਾਰ ਜਾਖੜ ਅਤੇ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਪੁੱਜੇ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਦਾ ਕਹਿਣਾ ਹੈ ਕਿ ਪਹਿਲਾਂ ਦੀ ਤਰ੍ਹਾਂ ਹੋ ਰਹੀਆਂ ਲੋਕ ਸਭਾ ਚੋਣਾਂ ਵਿੱਚ ਸੁਨੀਲ ਜਾਖੜ ਭਾਰੀ ਵੋਟਾਂ ਨਾਲ ਜਿੱਤਣਗੇ।
ਪਾਰਕ ਹੈ, ਚਾਹੇ ਡਿਗਰੀ ਕਾਲਜਿਸ ਹੈ, ਚਾਹੇ ਪੁਲ ਹੈ, ਚਾਹੇ ਰੇਲਵੇ ਦੇ ਓਵਰਬ੍ਰਿਜ ਹੈ, ਚਾਹੇ ਅੰਡਰਬ੍ਰਿਜ ਹੈ, ਚਾਹੇ ਸੜਕਾਂ ਹੈ, ਸਾਰੇ ਕੰਮ ਮੈਂ ਗਿਣ ਕੇ ਲੋਕਾਂ ਦੀ ਅਦਾਲਤ 'ਚ ਪੇਸ਼ ਕਰੂੰਗਾ। ਤੇ ਮੇਰੀ ਤਾਂ ਆਹੀ ਬੇਨਤੀ ਹੈ ਵੀ ਐਵੇਂ ਇੱਕ ਦੂਜੇ ਨੂੰ ਚੰਗਾ ਮਾੜਾ ਕਹਿਣ ਦੀ ਬਜਾਏ ਜੋ ਵੀ ਉਮੀਦਵਾਰ, ਜਦੋਂ ਬੀਜੇਪੀ ਭਾਲ ਲੂਗੀ ਕੋਈ ਉਮੀਦਵਾਰ, ਉਹਦੇ ਬਾਅਦ ਚੰਗਾ ਮਾੜਾ ਦੇਖ ਲੈਣ, ਉਹਨਾਂ ਦੀ ਕੰਮ ਕਰਨ ਦੀ ਕਾਬਲੀਅਤ ਦੇਖ ਲੈਣ, ਕੰਮ ਉਹਨਾਂ ਨੇ ਕੋਈ ਕਰ ਰੱਖਿਆ, ਕਿਹੜੇ ਕੋਈ ਫਿਲਮੀ ਹੀਰੋ ਆ ਗਿਆ ਫਿਰ ਤਾਂ ਕੋਈ ਦੇਖੋ ਫਿਲਮਾਂ ਹੀ ਦੇਖਣੀਆਂ ਪੈਣਗੀਆਂ ਉਹਨਾਂ ਦੀਆਂ। ਜੇ ਕੋਈ ਕੰਮ ਕਰਨ ਵਾਲਾ ਕਿਸੇ ਨੂੰ ਲੀਡਰ ਨੂੰ, ਲੋਕਲ ਲੀਡਰ ਨੂੰ ਦੇਣਗੇ, ਉਹਨਾਂ ਦਾ ਕੰਮ ਦੇਖ ਲੈਣ, ਮੇਰਾ ਕੰਮ ਦੇਖ ਲੈਣ, ਉਹਨੂੰ ਤੋਲ ਕੇ ਵੋਟਾਂ ਪਾ ਦੇਣ। ਮੈਂ ਤਾਂ ਇੰਨੀ ਅਪੀਲ।
ਜਗਮੀਤ ਬਰਾੜ ਕਾਂਗਰਸ ਛੱਡ ਕੇ ਉਧਰ ਜਾ ਰਹੇ ਜੀ, ਅਕਾਲੀ ਦਲ 'ਚ ਜਾ ਰਹੇ ਜੀ ਜਗਮੀਤ ਬਰਾੜ।
ਦੇਖੋ, ਬਰਾੜ ਸਾਹਿਬ ਕਾਂਗਰਸ ਦੇ ਬੜੇ ਸੀਨੀਅਰ ਲੀਡਰ ਰਹੇ ਹੈ, ਸੀ ਡਬਲਿਊ ਸੀ ਦੇ ਮੈਂਬਰ ਰਹੇ ਹੈ, ਸਾਰਿਆਂ ਤੋਂ ਸਰਵੋੱਚ ਸਾਡੀ ਬਾਡੀ ਹੈ। ਬੜਾ ਮੈਂ ਸਮਝਦਾ ਵੀ ਸਾਨੂੰ ਇਸ ਗੱਲ ਦਾ ਅਫਸੋਸ ਹੈ ਵੀ ਇੱਕ ਐਡੇ ਸੀਨੀਅਰ ਲੀਡਰ ਜਿਹਨੂੰ ਪਾਰਟੀ ਨੇ ਇੰਨਾ ਕੁਝ ਦਿੱਤਾ, ਉਹ ਜਾ ਰਹੇ ਹੈ, ਇੱਕ ਗੱਲ ਹੈ, ਅਫਸੋਸ ਹੈ, ਪਰ ਕਿਹੜੀ ਪਾਰਟੀ 'ਚ ਜਾ ਰਹੇ ਹੈ ਉਹਨੂੰ ਹੁਣ ਦੇਖੋ, ਹੁਣ ਉਹਨਾਂ ਦੀ ਕਲਾ ਤੇ ਡਿਪੈਂਡ ਕਰਦਾ ਹੈ ਵੀ ਕਿ ਹੋ ਸਕਦਾ ਕਹਿੰਦੇ ਨੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ, ਸ਼ਾਇਦ ਕੋਈ ਨਾ ਕੋਈ ਮੋਦੀ ਸਾਹਿਬ ਤੋਂ ਕੋਈ ਜਾਚ ਸਿੱਖੀ ਹੋਣ ਜਾਂ ਬਾਦਲ ਸਾਹਿਬ ਹੋਰਾਂ ਤੋਂ ਕੋਈ ਸਿੱਖ ਲਵੇ, ਕਿਉਂਕਿ ਬਰਾੜ ਸਾਹਿਬ ਦਾ ਹਮੇਸ਼ਾ ਜਗਮੀਤ ਜੀ ਨੇ ਆਹੀ ਕਿਹਾ ਸੀ ਵੀ ਮੇਰੇ ਉਹਨਾਂ ਦੇ ਪਿਤਾ ਦੇ ਕਾਤਲ ਦਾ ਕਹਿੰਦੇ ਸੀ ਵੀ ਇਹਨਾਂ ਬਾਦਲ ਸਾਹਿਬ ਇਹਨਾਂ ਦੇ ਪਰਿਵਾਰ ਨੇ ਕਰਵਾਇਆ ਹੈ। ਜਦੋਂ ਇਹ ਇਹਨਾਂ ਨੇ ਸੁਖਬੀਰ ਬਾਦਲ ਦੇ ਸਾਹਮਣੇ ਪਾਰਲੀਮੈਂਟ ਦੀ ਚੋਣ ਲੜੀ ਸੀ, ਜਿਸ 'ਚ ਇਹ ਜਿੱਤੇ ਸੀਗੇ, ਉੱਥੇ ਇਹਨਾਂ ਨੇ ਸਟੇਜਾਂ ਤੇ ਖੜ੍ਹ ਕੇ ਕਿਹਾ ਮੈਂ ਤਾਂ ਆਪਣੇ ਪਿਤਾ ਦੀ ਕਤਲ ਦਾ ਬਦਲਾ ਲੈਣ ਆਇਆ ਜਿਹੜਾ ਇਹਨਾਂ ਬਾਦਲਾਂ ਨੇ ਕਰਾਇਆ ਸੀ। ਅੱਜ ਕਿਹੜੇ ਮੂੰਹ ਨਾਲ ਜਾ ਕੇ ਉਹਨਾਂ ਦੇ ਚਰਨਾਂ 'ਚ ਬੈਠਣਗੇ ਸੁਖਬੀਰ ਬਾਦਲ ਦੇ? ਉਹ ਥੋੜ੍ਹਾ ਸੋਚ ਲੈਣ ਜਗਮੀਤ ਜੀ, ਉਹਦੇ ਬਾਅਦ ਉਹਨਾਂ ਦੀ ਮਰਜ਼ੀ ਹੈ ਸਭ ਜਿੱਥੇ ਜਾਣਗੇ ਕੋਈ ਉਹਨਾਂ ਨੂੰ।
ਵੜਿੰਗ ਸਾਹਿਬ ਇੱਕ ਤੇ ਸ਼ਰਾਬ ਨੂੰ ਲੈ ਕੇ ਮਸ਼ਹੂਰ ਹੋ ਗਏ ਜੀ, ਹੁਣ ਸ਼ਮਸ਼ਾਨ ਘਾਟਾਂ ਨੂੰ ਲੈ ਕੇ ਮਸ਼ਹੂਰ ਹੋ ਜਾਂਦੇ ਆ। ਜ਼ਬਾਨ ਫਿਸਲ ਜਾਂਦੀ ਆ ਤੇ ਫਿਰ ਪੰਗਾ ਪੈ ਜਾਂਦਾ ਕਾਂਗਰਸ ਵਾਸਤੇ ਜੀ।
ਦੇਖੋ, ਹਰੇਕ ਕਿਸੇ ਵੀ ਲੀਡਰ ਨੂੰ ਮੈਂ ਤਾਂ ਕਹਿੰਦਾ ਵੀ ਬੜਾ ਭਾਵੁਕ ਹੋਣ ਦੇ ਬਜਾਏ ਫੈਕਟਸ ਨਾਲ ਜਿਹੜੇ ਗੱਲ ਕਰਨ, ਉਹਨਾਂ ਦਾ ਕਹਿਣ ਦਾ ਤਾਤਪਰਿਆ ਸੀ ਵੀ ਡਿਵੈਲਪਮੈਂਟ ਦੇ ਕੰਮ ਹਰੇਕ ਪਿੰਡ ਦੇ ਵਿੱਚ ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਖਸਤਾ ਹਾਲਤ ਹੈ, ਪਰ ਹਰੇਕ ਪਬਲਿਕ ਲਾਈਫ 'ਚ ਜੋ ਅਦਰਵਾਈਜ਼ ਆਲਸੋ ਮੈਂ ਹਰੇਕ ਬੰਦੇ ਨੂੰ ਬੜਾ ਤੋਲ ਕੇ ਬੋਲਣਾ ਚਾਹੀਦਾ।
ਬਾਕੀ ਜ਼ਿਆਦਾ ਹੁੰਦੇ ਜਾਂਦੇ, ਬਾਕੀ ਜ਼ਿਆਦਾ ਹੁੰਦੇ ਜਾਂਦੇ, ਕਮਾਂਡ ਹੁਣ ਮੁੱਖ ਮੰਤਰੀ ਸਾਹਿਬ ਸੰਭਾਲਣ ਲੱਗੇ।
ਉਹਨਾਂ ਦੀ ਭਾਵ ਦੇਖੋ, ਆਬਵੀਅਸਲੀ ਕਮਾਂਡ ਅੱਜ ਤਾਈਂ ਤੁਹਾਡਾ ਕੀ ਖਿਆਲ ਹੈ ਵੀ ਪੰਜਾਬ ਨੂੰ ਮੋੜ ਕੇ ਲੈ ਕੇ ਆਏ ਤਾਂ ਕਮਾਂਡ ਕੈਪਟਨ ਸਾਹਿਬ ਦੇ ਕਮਾਂਡ 'ਚ ਇਲੈਕਸ਼ਨ ਲੜਿਆ ਜਾਣਾ ਸਾਹਿਬ।
ਬਾਗੀਆਂ ਨੂੰ ਬਾਗੀਆਂ ਨੂੰ ਖੁਸ਼ ਬਾਗੀਆਂ ਨੂੰ ਮਨਾਉਣ।
ਜਿਹੜੇ ਲੋਕਾਂ ਦੇ ਦਿਲ 'ਚ ਕੋਈ ਨਾ ਕੋਈ ਇਸ ਕਿਸਮ ਦਾ ਹੈ, ਉਹਨਾਂ ਦੇ ਡਿਸਹਾਰਟਨਡ ਹੈਗੇ, ਉਹਨਾਂ ਦੇ ਅੱਗੇ ਬੈਠ ਕੇ ਗੱਲਬਾਤ ਕਰਕੇ ਦੇਖੋ ਤੇਰਾਂ ਸੀਟਾਂ ਦੇ ਅੰਦਰ ਇੱਕ ਸੌ ਪਝੱਤਰ ਬੰਦੇ ਕਿਸ ਤਰ੍ਹਾਂ ਫਿੱਟ ਹੋ ਸਕਦੇ ਸੀ। ਨੈਚੁਰਲੀ ਆਹ ਸੁਭਾਵਿਕ ਹੈ, ਸਾਰਿਆਂ ਨਾਲ ਬੈਠ ਕੇ ਪਾਰਟੀ ਦੇ ਜਿਹੜਾ ਫੌਜੀ ਹੈ, ਕੋਈ ਇੰਡੀਵਿਜੂਅਲ ਮਸਲੇ ਦੀ ਗੱਲ ਹੈ ਨਹੀਂ, ਕੋਈ ਇਕੱਲੇ ਸੁਨੀਲ ਜਾਖੜ ਦਾ ਨਹੀਂ, ਇਕੱਲੇ ਕਿਸੇ ਇੱਕ ਵਿਅਕਤੀ ਦੀ ਲੜਾਈ ਨਹੀਂ, ਆਹ ਇਕੱਲੇ ਪੰਜਾਬ ਦੀ ਵੀ ਨਹੀਂ, ਆਹ ਪੂਰੇ ਦੇਸ਼ ਦੀ ਲੜਾਈ ਹੈ, ਲੋਕਤੰਤਰ ਦੀ ਲੜਾਈ ਹੈ। ਸਾਡੇ ਸੰਵਿਧਾਨ ਨੂੰ ਚਿਥੜੇ ਚਿਥੜੇ ਕਰਕੇ ਇਹਨਾਂ ਨੇ ਤਬਾਹ ਕਰਤਾ, ਉਹਨਾਂ ਨੂੰ ਬਚਾਉਣ ਦੀ ਇੱਕ ਪਾਸੇ ਜਲਿਆਂਵਾਲਾ ਬਾਗ ਦੇ ਵਿੱਚ ਅਸੀਂ ਜਾ ਕੇ ਆਜ਼ਾਦੀ ਘੁਲਾਟੀਆਂ ਨੂੰ ਮੱਥਾ ਟੇਕਦੇ ਹਾਂ। ਮੋਦੀ ਸਾਹਿਬ ਨੇ ਤਾਂ ਉੱਥੇ ਵੀ ਨਹੀਂ ਉਹਨਾਂ ਨੇ ਇਸ ਕਾਬਲ ਸਮਝਿਆ ਵੀ ਉੱਥੇ ਜਾ ਕੇ ਮੈਂ ਮੱਥਾ ਟੇਕਾਂ, ਪੰਜਾਬ ਨਾਲ ਕੋਈ ਪਤਾ ਨਹੀਂ ਕਿਸ ਕਿਸਮ ਦਾ ਵੈਰ ਹੈ ਮੋਦੀ ਸਾਹਿਬ ਦਾ।
ਕੰਪੇਨ ਤਾਂ ਅਸੀਂ ਕਾਫੀ ਦਿਨਾਂ ਦੀ ਸ਼ੁਰੂ ਕਰ ਲਈ। ਪਹਿਲੀ ਵੀ ਇੱਕ ਮੀਟਿੰਗ ਕਰ ਲਈ ਜਾਖੜ ਸਾਹਿਬ ਨੇ ਜਿਹੜੀ ਹੋਟਲ ਸੂਰਤਮੰਦੀ ਚ ਹੋਈ ਸੀ। ਇਹ ਕੰਪੇਨ ਜਿਹੜੀ ਕੰਟੀਨਿਊਸਲੀ ਚੱਲ ਹੀ ਰਹੀ ਹੈ ਕਿ ਜਦੋਂ ਤੋਂ ਐਮਪੀ ਬਣੇ ਨੇ। ਕੰਪੇਨ ਉਹਨੂੰ ਕਿਹਾ ਜਾਂਦਾ ਜਿਹੜਾ ਕਦੀ ਐਮਪੀ ਆਪਣੇ ਇਲਾਕੇ 'ਚ ਨਾ ਰਿਹਾ ਹੋਵੇ, ਜਿਹੜਾ ਐਮਪੀ ਇਲਾਕੇ 'ਚ ਹੀ ਰਹਿੰਦਾ ਹੋਵੇ ਔਰ ਲੋਕਾਂ ਨੂੰ ਮਿਲਦਾ ਹੋਵੇ। ਮੇਰੇ ਖਿਆਲ ਹੈ ਕਿ ਜਿੰਨੀ ਕੁ ਵਾਰ ਅਸੀਂ ਚੱਕਰ ਲਾਉਂਦੇ ਹਾਂ, ਹਰ ਚੱਕਰ ਦੇ ਵਿੱਚ ਸਾਡੇ ਨਾਲ ਰਹੇ ਨੇ। ਔਰ ਜਿਵੇਂ ਜਾਖੜ ਸਾਹਿਬ ਨੇ ਕਿਹਾ ਕਿ ਮੈਂ ਆਪਣੇ ਕੰਮ ਤੇ ਵੋਟ ਮੰਗਣੀ, ਮੈਂ ਚੰਮ ਤੇ ਵੋਟ ਨਹੀਂ ਮੰਗਣੀ, ਔਰ ਆਪਣੇ ਇਹਨਾਂ ਦੇ ਕੰਮਾਂ ਨੂੰ ਲੈ ਕੇ ਜਾਵਾਂਗੇ ਔਰ ਲੋਕਾਂ ਨੂੰ ਜਿਹੜਾ ਦੱਸਾਂਗੇ ਵੀ ਔਰ ਜਿਹੜੀ ਇਹਨਾਂ ਨੇ ਕੰਮ ਕੀਤੇ ਆ। ਤੇ ਮੇਰੇ ਖਿਆਲ ਤੁਹਾਨੂੰ ਸਾਰੇ ਤੁਸੀਂ ਪੁਰਾਣੇ ਪ੍ਰੈਸ ਵਾਲੇ ਹੋ, ਇੱਥੋਂ ਦੇ ਜਰਨਲਿਸਟ ਪੁਰਾਣੇ, ਪਹਿਲੇ ਐਮਪੀਆਂ ਦਾ ਤੇ ਹੁਣ ਵਾਲੇ ਐਮਪੀ ਦਾ, ਤੇ ਤੁਹਾਨੂੰ ਹੁਣ ਐਜ ਏ ਜਰਨਲਿਸਟ ਤੁਹਾਨੂੰ ਇਹ ਦੱਸਣਾ ਪਏਗਾ ਕਿ ਪਹਿਲੇ ਐਮਪੀ ਕੀ ਕਰਕੇ ਗਏ ਤੇ ਹੁਣ ਵਾਲੇ ਚੌਦਾਂ ਮਹੀਨੇ 'ਚ ਐਮਪੀ ਸਾਹਿਬ ਨੇ ਕਿਹੜੇ ਕੰਮ ਕੀਤੇ ਨੇ। ਉਹ ਅਸੀਂ ਆਪਣੇ ਕੰਮ ਦੇ ਨਾਂ ਤੇ ਵੋਟਾਂ ਮੰਗਾਂਗੇ, ਅਸੀਂ ਮੋਦੀ ਦੇ ਨਾਂ ਤੇ ਵੋਟਾਂ ਨਹੀਂ ਮੰਗਣੀਆਂ, ਕਿਉਂਕਿ ਅਕਾਲੀ ਦਲ ਨੇ ਹੁਣ ਬਾਦਲ ਛੱਡ ਦਿੱਤਾ, ਹੁਣ ਕਹਿਣ ਲੱਗ ਪਏ ਮੋਦੀ ਦੀ ਗੱਲ ਕਰਨ ਲੱਗ ਪਏ ਨੇ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਅਸੀਂ ਆਪਣੇ ਕੰਮ ਤੇ ਵੋਟਾਂ ਮੰਗਾਂਗੇ ਔਰ ਪੰਜਾਬ ਸਰਕਾਰ ਨੇ ਜਿਹੜੀ ਡਿਵੈਲਪਮੈਂਟ ਕੀਤੀ, ਜਿਹੜੇ ਕੰਮ ਕੀਤੇ, ਉਹਨਾਂ ਦੇ ਆਪਣੇ ਕੰਮ ਦੇ ਲਈ ਪੰਜਾਬ 'ਚ ਅਸੀਂ ਜਾਵਾਂਗੇ।